ਲਾ ਸੁਣੋ, ਤੁਹਾਤੋਂ ਸੁਣੀ ਵੀ ਨਹੀਂ ਜਾਣੀ। 10 ਦਿਨ ਮੈਂ ਰਿਹਾ ਉੱਥੇ। ਪਹਿਲੇ ਦਿਨ ਗਿਆ ਜੀ ਮੈਂ ਵੀ Rajinikanth ਆ ਰਿਹਾ ਆ, ਇੱਥੇ ਗੱਡੀਆਂ ਛੱਡੀਆਂ, ਹੈਲੀਕਾਪਟਰ, ਦੁਨੀਆ ਖੜੀ ਜੀ ਉਹਨੂੰ ਦੇਖਣ ਵਾਸਤੇ। ਮੈਂ ਕਿਹਾ ਯਾਰ ਗ੍ਰੇਟ ਸਟਾਰ ਬੰਦਾ ਹੈ ਜੀ। ਐਂਬੈਸਡਰ ਗੱਡੀ 'ਚ, ਧੋਤੀ ਪਾਈ, ਤਿੰਨ ਉਹਦੇ ਅਸਿਸਟੈਂਟ, ਤਿੰਨੇ ਬੀਬੀਆਂ ਬੇਟੀਆਂ, ਇੱਕ ਵਿਗ ਵਾਲੀ, ਇੱਕ ਮੇਕਅਪ ਵਾਲੀ, ਇੱਕ ਉਹਨਾਂ ਦਾ ਜਿਹੜੇ ਕੰਮ ਸੰਭਾਲਦੇ। ਉਹ ਜੀ ਚੱਪਲਾਂ ਪਾਈਆਂ, ਬਾਹਰ ਐਂਬੈਸਡਰ ਕਾਰ 'ਚ ਉਤਰਿਆ, ਹੱਥ ਜੋੜਿਆ, ਮਿੱਟੀ ਨੂੰ ਹੱਥ ਲਾਇਆ, ਸਾਰਿਆਂ ਦੇ ਚਰਨਾਂ 'ਚ ਮੱਥਾ ਟੇਕਿਆ। ਉੱਥੇ ਪ੍ਰੈਸ ਤੇ ਦੁਨੀਆ ਕੀ ਖੜੀ, ਮੈਂ ਦੱਸ ਨਹੀਂ ਸਕਦਾ। ਮੈਂ ਕਿਹਾ ਯਾਰ ਇਹ ਸਾਡੇ ਵਾਲੇ ਤਾਂ ਧੂ ਧੂ ਫੜਿਆ ਹੁੰਦਾ, 10 ਗੱਡੀਆਂ ਅੱਗੇ 10 ਪਿੱਛੇ, ਤੇ ਗੱਲ ਹੀ ਕੋਈ ਨਹੀਂ। ਕਿਸੇ ਨੇ ਕਰਦੇ ਹਟ ਜਾ ਬਈ, ਤੇ ਕਿਸੇ ਨੇ ਗੋਲੀ ਨਾ ਵੀ ਮਾਰਨੀ ਹੋਵੇ ਤਾਂ ਵੀ ਮਾਰ ਦੂਗਾ, ਜਿਹਦੇ ਨਾਲ ਬੰਦੇ ਬੜੇ ਤੋਏ ਫਿਰਦੇ ਆ, ਤੇ ਕੱਖ ਗੱਲ ਹੀ ਉੱਥੇ ਕੋਈ ਨਹੀਂ। ਮੈਂ ਬਾਈ ਜੀ ਸੈੱਟ ਤੇ ਖੜਾ, Rajinikanth ਜੀ ਆਏ, ਉਹ ਵਿਗ ਸ਼ਿਗ ਪਾ ਕੇ ਸਾਰਾ ਕੁਝ ਬਦਲ ਗਿਆ। ਆ ਕੇ ਉਹਨੇ ਮੈਨੂੰ ਦੇਖਿਆ, ਲੈ ਮੈਂ ਤੁਹਾਨੂੰ ਐਕਟਿੰਗ ਕਰਕੇ ਦੱਸਾਂ ਹੋਇਆ ਕੀ ਹੈ। ਐ ਆਏ ਤੇ ਖੜ ਗਏ ਤੇ ਮੈਨੂੰ ਕਹਿੰਦੇ ਮੈਂ ਤੇਰੇ ਕੋਲ ਆਉਣਾ। ਮੈਂ ਕਿਹਾ ਜੀ ਮੈਂ ਆਉਣਾ। ਬਾਈ ਜੀ ਉਹ ਬੰਦਾ ਭੱਜਿਆ, ਇਹਨੇ ਮੈਨੂੰ ਗਲ ਨਾਲ ਲਾਇਆ, ਪਤਾ ਉਹਨੇ ਕੀ ਕਿਹਾ? ਕਹਿੰਦਾ मैं उस भगवान को मिलना चाहता था जिसने हमारे देश के लिए ऐसा बेटा पैदा किया जो अपनी जान पे खेल गया। ਬਾਈ ਜੀ ਮੇਰੀਆਂ ਅੱਖਾਂ ਚੋਂ ਨਾ ਅੱਥਰੂ ਨਹੀਂ ਰੁਕੇ, ਮੈਂ ਜੱਫੀ ਪਾ ਕੇ ਰੋਣ ਲੱਗ। ਇੰਨਾ ਨਿੱਘ ਸੀ ਉਹਦੇ ਪਿਆਰ 'ਚ। ਤੇ ਮੈਨੂੰ ਮਿਲਣ ਦਾ ਬੜਾ, ਮੇਰੇ ਹੁਣ ਵੀ ਅੱਖਾਂ ਭਰ ਜਾਂਦੀਆਂ, ਇਹੋ ਜਿਹੀਆਂ ਗੱਲਾਂ ਤੁਹਾਨੂੰ ਮਿਲਦੀਆਂ ਨਹੀਂ। ਮੈਂ ਉਹਨਾਂ ਕੋਲ ਰੋਜ਼ ਬਹਿਣਾ, ਉਹਨੇ ਮੈਨੂੰ ਕਹਿਣਾ, ਗੱਲਾਂ ਕਰਨੀਆਂ ਦੁਨੀਆ ਦੀਆਂ, ਦੇਸ਼ ਦੀਆਂ। ਤੇ ਮੈਂ ਕਿਹਾ ਜੀ ਤੁਸੀਂ ਬਹੁਤ ਸਿੰਪਲ ਰਹਿੰਦੇ ਹੋ। ਕਹਿੰਦੇ बेटा भाई मेरे, घड़ी लाख रुपए की हो, 10 रुपए की हो, देखना तो वक्त ही है। सुनी है, गाड़ी 10 करोड़ की हो, 20,000 की हो, 10,000 की हो, जाना ही है। ਭਾਈ ਜੀ ਕਿਹੜੀ ਗੱਲ ਮੈਂ ਤੁਹਾਨੂੰ ਸੁਣਾਵਾਂ? ਮੈਂ ਉਹਦੀਆਂ ਗੱਲਾਂ ਸੁਣਾਂ, ਮੈਂ ਦੇਖਾਂ ਬੰਦਾ ਸ਼ਾਟ ਦਵੇ, ਜਾ ਕੇ ਐਂ ਕਰਕੇ ਮੁਦਰਾ 'ਚ ਬਹਿ ਜਾਏ, ਉਹ ਥੱਲੇ ਚੱਲ ਰਿਹਾ, ਸ਼ਾਟ ਰੈਡੀ ਹੈ, ਚਲੋ ਭਾਈ, ਆ ਕੇ ਸ਼ਾਟ ਦੇਣਾ, ਦੇਖਣਾ, ਬਹਿ ਜਾਣਾ। ਜਦ ਵੀ ਸੈੱਟ ਤੇ ਰੋਜ਼ ਆਉਣਾ, ਮੱਥਾ ਟੇਕਣਾ ਸਾਰਿਆਂ ਨੂੰ, ਔਰ ਬੋਲੀ ਵੀ ਮੂੰਹ ਚੋਂ ਜਿਵੇਂ ਨਾ ਲੱਡੂ ਹੀ ਕਰੀ ਜਾਂਦੇ ਆ, ਇੰਨੀ ਪਿਆਰੀ, ਇੰਨੀ ਨਿਮਰਤਾ। ਤੇ ਮੈਨੂੰ ਕਹਿੰਦੇ ਇੱਕ ਦਿਨ ਖਾਣਾ ਖਾਣੇ ਘਰ ਆ। ਹੁਣ ਬੰਬੇ ਅਸੀਂ ਸੀਗੇ ਜੀ, ਬੰਬੇ ਅਸੀਂ ਚਲੇ ਗਏ। ਮਹਾਰਾਜ ਬਰਸਾਤ ਪਵੇ, ਮੀਂਹ ਵਰਕੇ, ਤੁਸੀਂ ਯਕੀਨ ਕਰਿਓ ਜੇ 50,000 ਬੰਦਾ ਖੜਾ ਜਿੱਥੇ ਉਹਨੇ, ਕਿਉਂਕਿ ਬੰਬੇ ਆਇਆ ਸੀ ਆਪਣੇ ਘਰੇ, ਮਦਰਾਸ ਉਹਦਾ ਘਰ ਹੈ, ਤੇ ਉਹ ਗੱਡੀ 'ਚ ਉਤਰਿਆ, ਬਾਰਿਸ਼ ਪੈ ਰਹੀ ਹੈ, ਧੋਤੀ ਪਾਈ ਹੈ ਵਿਚਾਰੇ ਨੇ, ਬਨੈਣ ਪਾਈ ਉੱਤੇ ਆਪੇ ਜਨੇਊ ਪਾਇਆ, ਤੇ ਜਾ ਕੇ ਨਾ ਫੋਟੋ ਖਿਚਾ ਰਹੇ ਸਾਰੇ ਨਾਲ। ਮੈਂ ਕਿਹਾ ਸਰ ਗੀਲੇ ਹੋ ਜਾ। ਕਹਿੰਦੇ नहीं नहीं, मैं इनकी वजह से हूं, मेरे में दम नहीं है, ये अजूबा है, मैं कंडक्टर था, बस वाला कंडक्टर था, खुदा ने रहमत करी, इन लोगों ने प्यार दिया है, मैं इनके लिए खड़ा रहा जी 2 ਘੰਟੇ। ਬੰਦੇ ਨੇ ਫੋਟੋ ਖਿਚਾਈਆਂ, ਦੁਨੀਆ ਦੇ ਪੈਰੀ ਹੱਥ ਬਾਈ ਜੀ ਲਾਉਂਦੇ, ਸਵੇਰੇ ਆਰਤੀਆਂ ਹੁੰਦੀ ਉਸ ਬੰਦੇ ਦੀਆਂ। ਉਹਦੇ ਨਾਲ 10 ਦਿਨ ਮੈਂ ਗੁਜ਼ਾਰੇ। ਮੈਂ ਕਿਹਾ ਜੀ ਇੱਥੇ ਖੜ ਜਾਓ ਜਰਾ ਇੱਕ ਮਿੰਟ, ਜਾਣ ਤੋਂ ਪਹਿਲਾਂ ਮੈਂ ਆਪਣਾ ਸਿਰ ਰੱਖਿਆ ਉਹਦੇ ਪੈਰਾਂ 'ਚ। ਮੈਨੂੰ ਕਹਿੰਦੇ ਕਿਆ ਕਰਦੇ? ਮੈਂ ਕਿਹਾ ਹਿੱਲਿਓ ਨਾ। ਤੇ ਮੈਂ ਜੱਫੀ ਪਾ ਲਈ। ਮੈਂ ਕਿਹਾ ਅੱਜ ਮੈਂ ਇਨਸਾਨ ਦੇ ਰੂਪ 'ਚ ਰੱਬ ਪਹਿਲੀ ਵਾਰੀ ਦੇਖਿਆ।